ਇਲਜ਼ਾਮ ਹੀ ਉਹਨਾਂ ਲਾਉਣੇ, ਹੋਰ ਉਹਨਾਂ ਕਰਨਾ ਕੀ ਹੈ? ਜਿਹੜਾ ਬੰਦਾ ਕੋਈ ਪਾਰਟੀ ਛੱਡਦਾ, ਗੱਦਾਰੀ ਕਰਦਾ ਨਾ ਪਾਰਟੀ ਨਾਲ, ਤੇ ਜਿਹੜਾ ਬੰਦਾ ਪਾਰਟੀ ਛੱਡ ਜਾਂਦਾ, ਉਹਦੇ ਬਾਰੇ ਕੀ ਕਹਿਣਾ ਵਾ? ਵੈਸੇ ਖੂਹ 'ਚ ਪੈ ਗਿਆ ਵਿਚਾਰਾ।
ਕਿਉਂਕਿ ਇੱਕ ਮੁਜਰਮ ਨੇ, ਮੁਜਰਮ ਜਿਹੜਾ ਸਜ਼ਾ ਯਾਫਤਾ ਜਿਹੜਾ ਬੰਦਾ ਹੋਵੇ, ਉਹ ਚੋਣ ਨਹੀਂ ਲੜ ਸਕਦਾ। ਉਹਨਾਂ ਨੂੰ ਕੋਰਟ ਨੇ ਸਜ਼ਾ ਕੀਤੀ ਹੈ, ਉਹ ਕੀਤੀ ਵੀ ਕਰਪਸ਼ਨ ਦੇ ਵਿੱਚ।
ਇੱਕ ਦੂਜੇ ਤੇ ਤਿੱਖੇ ਬਿਆਨਾਂ ਦਾ ਚਿੱਕੜ ਸੁੱਟ ਰਹੇ ਇਹ ਦੋਵੇਂ ਸ਼ਖਸ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਤੋਂ ਅਕਾਲੀ ਤੇ ਆਪ ਦੇ ਉਮੀਦਵਾਰ ਨੇ। ਚੋਣ ਮੀਟਿੰਗਾਂ 'ਚ ਸਰਗਰਮ ਅਕਾਲੀ ਆਗੂ ਸੁੱਚਾ ਸਿੰਘ ਲੰਗਾਹ ਨੇ ਆਪ ਉਮੀਦਵਾਰ ਖੁਸ਼ਹਾਲਪੁਰ ਨੂੰ ਪਾਰਟੀ 'ਚ ਮਰਦਾਂ ਵਾਂਗ ਨਿੱਤਰਨ ਦੇ ਲਈ ਕਿਹਾ। ਉਹਨਾਂ ਦਾਅਵਾ ਕੀਤਾ ਹੈ ਕਿ ਉਹਨਾਂ ਦੇ ਦੁਬਾਰਾ ਉਮੀਦਵਾਰ ਬਣਨ ਤੇ ਲੋਕ ਬਹੁਤ ਖੁਸ਼ ਨੇ। ਉੱਥੇ ਹੀ ਖੁਸ਼ਹਾਲਪੁਰ ਨੇ ਲੰਗਾਹ ਨੂੰ ਸਜ਼ਾ ਯਾਫਤਾ ਮੁਜਰਿਮ ਦੱਸਦਿਆਂ ਉਹਨਾਂ ਦੇ ਦੁਬਾਰਾ ਹਾਰਨ ਦਾ ਸੰਕੇਤ ਦਿੱਤਾ।
ਮੈਂ ਸਮਝਣਾ ਕਿ ਮੇਰਾ ਨਾਂ ਸੁਣਦਿਆਂ ਹੀ ਸਾਰੀਆਂ ਪਾਰਟੀਆਂ ਬੁਖਲਾ ਹੀ ਗਈਆਂ, ਉਹਨਾਂ ਦੀ ਜਾਨ ਹੀ ਨਿਕਲ ਗਈ ਹੈ, ਹਾਏ ਰੱਬਾ, ਲੰਗਾਹ ਆ ਗਿਆ। ਔਰ ਮੈਂ ਸਮਝਣਾ ਮੇਰੀ ਟਿਕਟ ਮੇਰੀ ਪਾਰਟੀ ਨੇ ਸੋਚ ਸਮਝ ਕੇ ਦਿੱਤੀ ਹੈ। ਮੈਂ ਐਸੀ ਗੱਲ ਨਹੀਂ ਕਰਨੀ ਵੀ ਵਿਰੋਧੀ ਚੁੱਪ ਕਰਕੇ ਲੜ ਕੇ ਚਲਾ ਜੇ। ਮੈਦਾਨ ਵਿੱਚ ਆਉਣ, ਮਰਦਾਂ ਵਾਂਗੂ ਆਉਣ, ਮੂਜੀਆਂ ਵਾਂਗੂ ਨਾ ਆਉਣ।
ਚੋਣ ਜਾਬਤਾ ਲੱਗ ਗਿਆ, ਮੇਰੇ ਹਿਸਾਬ ਦੇ ਨਾਲ ਇਹਨਾਂ ਨੂੰ ਕੋਈ ਇਹਨਾਂ ਦਾ ਥੈਲਾ ਫੜਨ ਵਾਲਾ ਬੰਦਾ ਨਹੀਂ ਲੱਭਣਾ ਐਤਕੀ, ਇਦਾਂ ਦੇ ਹਾਲਾਤ ਹੋਣੇ ਆ।
ਵਿਧਾਨ ਸਭਾ ਚੋਣਾਂ ਦਾ ਅਖਾੜਾ ਭਖ ਚੁੱਕਿਆ ਹੈ। ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਐਲਾਨੇ ਗਏ ਉਮੀਦਵਾਰਾਂ ਨੇ ਆਪੋ ਆਪਣਾ ਮੋਰਚਾ ਸਾਂਭ ਲਿਆ ਹੈ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ, Jagbani ਟੀਵੀ।